ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਬਰਨਾਲੇ ਚਿੰਟੂ ਪਾਰਕ ਦੇ ਕੋਲ, ਜੋ ਕਿ ਖੇਤੀਬਾੜੀ ਦਫ਼ਤਰ ਬਣਿਆ ਹੋਇਆ ਹੈ। ਉੱਥੇ ਆਪਣੇ ਬਾਈ ਜ਼ਿਮੀਂਦਾਰ ਭਾਈਚਾਰਾ ਤਕਰੀਬਨ ਕਾਫੀ ਟਾਈਮ ਤੋਂ ਮਤਲਬ ਕਿ ਆਰਗੈਨਿਕ ਖੇਤੀ ਕਰ ਰਹੇ ਨੇ, ਜੋ ਕਿ ਬਿਲਕੁਲ ਬਿਨਾਂ ਰੇਹਾਂ ਸਪਰੇਹਾਂ ਤੋਂ ਖੇਤੀ ਕਰਦੇ ਨੇ ਤੇ ਉਹਦੀ ਸਬਜ਼ੀ ਵਗੈਰਾ ਆਉਂਦੇ ਨੇ ਇੱਥੇ, ਮਤਲਬ ਬਾਈ ਸੇਲ ਆਉਂਦੇ ਨੇ ਹਰ ਬੁੱਧਵਾਰ। ਆਪਾਂ ਉਹਨਾਂ ਨੂੰ ਪਤਾ ਕਰਦੇ ਹਾਂ। ਆਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਰ, ਕੀ ਹਾਲ ਚਾਲ ਜੀ?
ਠੀਕ ਆ ਜੀ, ਵਧੀਆ।
ਬਾਈ, ਕਿੰਨੇ ਟਾਈਮ ਤੋਂ ਕੰਮ ਕਰ ਰਹੇ ਆਪਾਂ ਇਹ?
ਇਹ ਕੰਮ ਕਾ ਮੰਡੀ ਲੱਗਦੇ ਨੂੰ ਤਾਂ ਹੋ ਗਏ ਜੀ ਦੋ ਸਾਲ।
ਠੀਕ ਹੈ ਜੀ।
ਕੰਮ ਕਰ ਰਹੇ ਹਾਂ ਚਾਰ ਪੰਜ ਸਾਲ ਤੋਂ।
ਪੰਜ ਸਾਲ ਤੋਂ, ਠੀਕ ਹੈ। ਇਹ ਤੁਸੀਂ ਫਿਰ ਘਰੇ ਉਗਾਉਂਦੇ ਹੋ ਸਬਜ਼ੀ ਵਗੈਰਾ ਸਾਰੀ ਜੀ?
ਹਾਂ ਜੀ, ਘਰੇ ਜੀ।
ਠੀਕ ਹੈ ਜੀ। ਕੋਈ ਰੇਹ ਸਪਰੇ, ਖਾਦ ਵਗੈਰਾ ਜੀ?
ਨਾ ਜੀ, ਜਮਨ।
ਬਿਲਕੁਲ ਆਰਗੈਨਿਕ ਦੇਸੀ।
ਪਿਓਰ।
ਖਾਦ ਫਿਰ ਕਾਹਦੀ ਪਾਉਣੇ?
ਖਾਦ ਰੂੜੀ ਜੀ।
ਅੱਛਾ, ਰੂੜੀ ਖਾਦ।
ਹਾਂ ਜੀ।
ਠੀਕ ਹੈ। ਇਹ ਸਾਰੀਆਂ ਫਸਲਾਂ ਤੁਸੀਂ ਆਪ ਤਿਆਰ ਕਰਦੇ ਹੋ ਖੁਦ?
ਹਾਂ ਜੀ।
ਠੀਕ ਹੈ ਜੀ।
ਇੱਥੇ ਜਿਹੜਾ ਕੁਝ ਵੀ ਵੀਰ ਜੀ ਵੇਚਿਆ ਜਾਂਦਾ, ਉਹ ਇਹਨਾਂ ਸਾਰੇ ਕਿਸਾਨਾਂ ਦਾ ਆਪਦੇ ਖੇਤਾਂ 'ਚ ਆਪਦੇ ਹੱਥੀਂ ਪੈਦਾ ਕਰਕੇ ਲਿਆਂਦਾ ਵਾ।
ਹਾਂਜੀ। ਜੀ। ਜੀ।
ਕੋਈ ਚੀਜ਼ ਬਾਹਰੋਂ ਨਹੀਂ ਲੈਂਦੇ, ਜੋ ਕੁਝ ਆਪਦੇ ਹੱਥੀਂ ਆਪਦੇ ਖੇਤਾਂ 'ਚ ਪੈਦਾ ਕੀਤਾ ਉਹੀ ਲਿਆ ਕੇ ਵੇਚਦੇ ਆ।
ਜੀ। ਜੀ।
ਦੂਜੀ ਇੱਥੇ ਕੋਈ ਚੀਜ਼ ਨਹੀਂ ਵੇਚਦੇ। ਉਹ ਬਾਹਲਾ ਹੋਵੇ, ਥੋੜਾ ਹੋਵੇ, ਜਿੰਨਾ ਕੁ ਹੋਵੇ ਓਨਾ ਕੁ ਲਿਆਈ।
ਬਿਲਕੁਲ ਬਹੁਤ ਵਧੀਆ ਗੱਲ ਹੈ ਜੀ। ਜੀ।
ਫੁੱਲ ਚੀਜ਼ ਆਉਂਦੀ ਹੈ ਜੀ, ਮੱਖਣੀ ਆਉਂਦੀ ਹੈ, ਦੁੱਧ ਆ, ਲੱਸੀ ਹੈ।
ਆਹ ਦਿਖਾਇਓ ਨੇੜੇ ਕਰਕੇ, ਠੀਕ ਹੈ। ਜਿਵੇਂ ਆਹ ਦੇਖੋ ਇਹਦੇ ਵਿੱਚ
ਇਹ ਚ ਦਾਲ ਬਣੀ ਵੀ ਹੈ ਜੀ।
ਸਾਗ ਆ, ਦਾਲ ਆ, ਸਾਗ,
ਆਹ ਦਾਲ ਬਣੀ ਹੋਈ ਤੁਹਾਨੂੰ ਦਿਖਾਉਣੇ ਆ।
ਤੇ ਆਹ ਦੇਖੋ ਜੀ, ਆਹ ਮੱਖਣੀ ਹੈ।
ਪਿਓਰ ਆਪਣੀ ਮੱਖਣੀ ਹੈਗੀ ਜੀ ਬਿਲਕੁਲ।
ਪਿਓਰ ਮੱਖਣੀ ਹੈ ਜੀ, ਲੱਸੀ, ਆਹ ਦੇ ਅੰਬ ਦਾ ਅਚਾਰ ਸਾਰੇ ਚਾਰ ਬਣੇ ਹੋਏ ਜੀ।
ਸਰੋਂ ਦਾ ਤੇਲ, ਅਚਾਰ ਆ ਗਏ ਸਾਰੇ ਜੀ।
ਆਹ ਦੇਖੋ, ਆਹ ਦਹੀਂ ਦੇਖੋ,
ਗੁੜ,
ਆਹ ਗੁੜ ਦੇ,
ਆਹ ਦੇਖੋ ਯਾਰ ਦਹੀਂ,
ਸ਼ੱਕਰ, ਦਹੀਂ।
ਠੀਕ ਹੈ ਜੀ। ਆਹ ਕਾੜਨੀ ਵਾਲਾ ਦੁੱਧ ਵੀ ਆਪਣੇ ਦੇ ਵਿੱਚ, ਕਾੜਨੀ ਵਾਲਾ ਦੁੱਧ ਵੀ ਇਹਦੇ ਵਿੱਚ, ਜਿਹੜਾ ਆਪਾਂ ਪਹਿਲਾਂ ਪੀਂਦੇ ਰਹਿੰਦੇ ਆ।
ਆਹ ਕਾੜਨੀ ਵਾਲਾ ਦੁੱਧ। ਹਾਂ ਜੀ।
ਹੁਣ ਤਾਂ ਵੈਸੇ ਅੱਜ ਕੱਲ੍ਹ ਲਗਭਗ ਸੌ ਘਰਾਂ ਮਗਰ ਇੱਕ ਦੋ ਘਰ ਦੀ ਹੋਣਾ ਜੀ ਇਹ। ਆਹ ਦੇਖੋ ਜੀ, ਬਿਲਕੁਲ ਲਾਲ ਆ ਪ੍ਰੋਪਰ। ਬਿਲਕੁਲ। ਆਹ ਹਲਦੀ ਵਗੈਰਾ ਸਾਰੀ ਆਪਣੇ ਘਰੇ ਹੈ ਜੀ?
ਹਾਂ ਜੀ, ਹਾਂ ਜੀ, ਸਾਰਾ ਕੁਛ ਆ।
ਠੀਕ ਹੈ। ਇਹ ਤੁਸੀਂ ਫਿਰ ਕਦੋਂ, ਅਹ, ਮਤਲਬ ਕਿ ਕਿਹੜੇ ਦਿਨ ਆਉਣਾ ਇੱਥੇ?
ਇਹ ਆਏ ਬੁੱਧਵਾਰ।
ਆਏ ਬੁੱਧਵਾਰ। ਟਾਈਮ ਕੀ ਹੈ ਜੀ ਆਪਣਾ?
ਟਾਈਮ ਤਿੰਨ ਤੋਂ ਛੇ ਜੀ।
ਤਿੰਨ ਤੋਂ ਛੇ। ਠੀਕ ਹੈ। ਤਾਂ ਕਿ ਹੁਣ ਕੋਈ ਦਿੱਕਤ ਨਾ ਹੋਣੀ, ਜਿਵੇਂ ਆਪਾਂ ਮਾਰਕੀਟਿੰਗ ਦੀ ਆਪਾਂ ਨੂੰ ਦਿੱਕਤ ਆਉਂਦੀ ਹੈ, ਆਪਾਂ ਕਹਿੰਦੇ ਯਾਰ ਮੈਂ ਸਬਜ਼ੀ ਵਗੈਰਾ ਤਾਂ ਲਾ ਲੈਣਾ ਹਨਾ, ਵੇਚਣ ਦੀ ਦਿੱਕਤ ਆਉਂਦੀ ਆ।
ਹਾਂ ਜੀ।
ਮਾਰਕੀਟ ਦੀ ਬਹੁਤ ਦਿੱਕਤ ਆ ਪੁੱਤ।
ਨਾ ਜੀ, ਕੋਈ ਨਹੀਂ।
ਹਾਂਜੀ।
ਅਸੀਂ ਸਰਕਾਰ ਨੂੰ ਕਿਹਾ ਵੀ ਸਾਨੂੰ ਇੱਕ ਪੱਕੀ ਦੁਕਾਨ ਦਿਓ, ਅਸੀਂ ਸੱਤੇ ਦਿਨ ਇਹ ਦੁਕਾਨ, ਇਹ ਸਬਜ਼ੀਆਂ, ਇਹ ਇਹ ਸਮਾਨ ਵੇਚੀਏ ਆਪਦਾ।
ਜੀ। ਜਿਵੇਂ ਇੱਕ ਦਿਨ ਆਉਣੇ ਹੁਣ, ਠੀਕ ਹੈ ਜੀ।
ਹੁਣ ਤਾਂ ਇੱਕ ਦਿਨ ਆਉਂਦੇ ਆ, ਸਾਡੇ ਕੋਲੇ ਅੱਡਾ ਨਹੀਂ ਆ। ਵੀ ਖੇਤੀਬਾੜੀ ਡਿਪਾਰਟਮੈਂਟ ਨੇ ਸਾਨੂੰ ਇਹ ਥਾਂ ਦਿੱਤੀ ਆ, ਆ ਮੇਜ਼ ਮੂਜ ਮਹਿਕਮਾ ਦੇ ਦਿੰਦਾ, ਪਰ ਸਾਨੂੰ ਜਗ੍ਹਾ ਦੇਤੀ ਮਹਿਕਮੇ ਨੇ ਆਪਣੇ ਮਾਰਕੀਟ ਕਮੇਟੀ ਦੇ ਦਫ਼ਤਰ 'ਚ ਦੁਕਾਨ ਬਣਾਉਣ ਲਈ, ਤੇ ਪਰ ਦੁਕਾਨ ਨਹੀਂ ਅਜੇ ਬਣੀ।
ਜੀ। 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 ਜੀ।
ਦੁਕਾਨ ਬਣਾਉਣ ਲਈ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੀ ਆ, ਡੀਸੀ ਸਾਹਿਬ ਨੂੰ ਕਰੀ ਆ।
ਠੀਕ ਹੈ ਜੀ। ਹਾਂਜੀ।
ਇਹਨਾਂ ਦੀਆਂ ਵੱਖ-ਵੱਖ ਸਕੀਮਾਂ ਹੁੰਦੀਆਂ ਨੇ ਸਰਕਾਰ ਦੀਆਂ।
ਜੀ।
ਜਿੱਦਾਂ ਸਾਨੂੰ ਪੈਸੇ ਦੇਤੇ, ਫਿਰ ਅਸੀਂ ਉਹ ਦੁਕਾਨ ਬਣਾਵਾਂਗੇ ਆਪਦੀ, ਤੇ ਸਾਡੇ ਇਹੀ ਆਰਗੈਨਿਕ ਪ੍ਰੋਡਕਟ ਸੱਤੇ ਦਿਨ ਅਸੀਂ ਵੇਚਿਆ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਕਿਉਂ ਹੁਣ ਸਾਡੇ ਕੋਲੇ ਕੋਈ ਪਲੇਟਫਾਰਮ ਨਹੀਂ।
ਜੀ ਬਿਲਕੁਲ, ਵੇਚਣ ਦਾ ਦਿੱਕਤ।
ਬਹੁਤ ਕਿਸਾਨ ਹੋਰ ਵੀ ਇਸ ਖੇਤੀ 'ਚ ਪੈਣਾ ਚਾਹੁੰਦੇ ਆ, ਪਰ ਉਹ ਕਹਿੰਦੇ ਵੇਚੀਏ ਕਿੱਥੇ, ਹਨਾ, ਬਾਜ਼ਾਰ 'ਚ ਤਾਂ ਇਹ ਵਿਕਦਾ ਨਹੀਂ।
ਜੀ। ਵੇਚੀ ਕਿੱਥੇ, ਮੰਡੀ ਕਰਨ ਦੀ ਦਿੱਕਤ ਆਉਂਦੀ ਹੈ।
ਇਹ ਸਾਡੀ ਜਿਵੇਂ ਅੱਜ ਇੱਕ ਦਿਨ ਦੀ ਦੁਕਾਨ ਹੈ, ਇਹ ਸੱਤੇ ਦਿਨ ਖੁੱਲਿਆ ਕਰੂ।
ਬਿਲਕੁਲ ਜੀ। ਠੀਕ ਹੈ ਜੀ।
ਉੱਥੇ ਦੋ ਬੰਦੇ ਰੱਖਾਂਗੇ ਤੇ ਬਹੁਤ ਸਾਰੇ ਕਿਸਾਨ ਹੋਰ ਨੇ ਜਿਨ੍ਹਾਂ ਨੂੰ ਅਸੀਂ ਆਰਗੈਨਿਕ ਖੇਤੀ ਦੇ ਵਿੱਚ ਪਾਵਾਂਗੇ।
ਜੀ।
ਹੁਣ ਉਹ ਕਰਦੇ ਆ, ਹੁਣ ਉਹ ਕਣਕ ਚੌਲਾਂ ਦੀ ਜਾਂ ਰਵਾਇਤੀ ਫਸਲਾਂ ਦੀ ਖੇਤੀ ਕਰਦੇ ਆ, ਉਹ ਸਬਜ਼ੀਆਂ ਫਲ ਨਹੀਂ ਬੀਜਦੇ, ਕਿਉਂਕਿ ਸਾਡੇ ਕੋਲੇ ਦੁਕਾਨ ਨਹੀਂ।
ਜੀ। ਬਿਲਕੁਲ, ਦੋ ਹੀ ਚੱਲਦੀਆਂ ਬਿਲਕੁਲ। ਜੀ। ਦੁਕਾਨ ਦੀ।
ਜਿੱਦਾਂ ਦੁਕਾਨ ਹੋਈ, ਤਕਰੀਬਨ ਸਾਡੇ ਕੋਲੇ ਪੰਜਾਹ ਕਿਸਾਨ ਇਹੋ ਜਿਹੇ ਨੇ ਜਿਹੜੇ ਜਦੋਂ ਕਹਿ ਦਿਆਂਗੇ ਉਸੇ ਵੇਲੇ ਆਰਗੈਨਿਕ ਸਬਜ਼ੀਆਂ ਤੇ ਫਲਾਂ ਦੀ ਖੇਤੀ ਸ਼ੁਰੂ ਕਰ ਦੇਣਗੇ।
ਜੀ ਬਿਲਕੁਲ। ਚਲੋ, ਬਹੁਤ ਵਧੀਆ ਗੱਲ ਤੁਸੀਂ ਉਪਰਾਲਾ ਕਰ ਰਹੇ ਹੋ, ਹੌਲੀ ਹੌਲੀ ਇੱਕ ਦਿਨ ਸਿਸਟਮ ਪਤਾ ਬਦਲ ਹੀ ਜਾਏਗਾ।
ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ।
ਬਿਲਕੁਲ। ਚਲੋ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਜੇ ਕਿਸੇ ਨੇ ਆਉਣਾ ਹੋਵੇ ਆਪਣੇ।
ਧੰਨਵਾਦ ਵੀਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਮਿਲਣ ਆਏ, ਇੰਟਰਵਿਊ ਕੀਤੀ, ਸਾਡੇ ਸਮਾਨ ਨੂੰ ਪ੍ਰਚਾਰ ਲਈ ਲੋਕਾਂ ਤੱਕ ਪਹੁੰਚਦਾ ਕਰਿਆ।
ਜੀ, ਧੰਨਵਾਦ। ਜੀ ਜੀ ਸਰ। ਜੀ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਰਾ।
ਧੰਨਵਾਦ ਜੀ ਸਰ, ਸਤਿ ਸ਼੍ਰੀ ਅਕਾਲ।